ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਦਾਨ ਸਿੰਘ ਸਪੋਰਟਸ ਕਲੱਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਅਸੀਂ ਲਿਖਾਉਣਾ ਉੱਧਰ ਹੀ ਤੇ ਫਿਰ ਸਾਰੇ ਪਲੇਅਰਾਂ ਨਾਲ ਸਲਾਹ ਕਰਕੇ ਇੱਥੇ ਪਰਦਾ ਕਢਾਇਆ ਤੇ ਪਰਦੇ ਦੇ ਉੱਤੇ ਲਿਖਾਇਆ ਧੰਨ ਧੰਨ ਬਾਬਾ ਦਾਨ ਸਿੰਘ ਸਪੋਰਟਸ ਕਲੱਬ ਖਾਰਾ। ਤੇ ਸੋਚਿਆ ਤੇ ਬੜਾ ਕੁਝ ਆ ਜੇ ਜ਼ਿੰਦਗੀ 'ਚ ਬੱਚਿਆਂ ਬਾਰੇ, ਬਸ ਜਦੋਂ ਮਹਾਰਾਜ ਨੇ ਕਰਤੀ ਕਿਰਪਾ, ਸਾਰਾ ਕੁਝ ਹੋ ਜਾਣਾ ਹੌਲੀ ਹੌਲੀ। ਰੰਗ ਕਲੀਆਂ ਵੀ ਹੋ ਗਈਆਂ। ਉਹ ਸਾਡੇ ਬੈਠੇ ਪਲੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਫੌਜੀ ਸਾਹਿਬ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਉਦਘਾਟਨ ਇਹਨਾਂ ਆਂਦੇ ਕਰਨਾ ਸੀ ਗਰਾਊਂਡ ਦੇ ਵਿੱਚ ਹੀ। ਚਲੋ ਮਹਾਰਾਜ ਤਰੱਕੀਆਂ ਦੇਵੇ ਬਹੁਤੀਆਂ ਬਹੁਤੀਆਂ। ਤੇ ਵੀਰ ਲਿਆਇਆ ਵਿੱਚ ਗਰਾਊਂਡ 'ਚ, ਆਂਦਾ ਗਰਾਊਂਡ ਵਾਹ ਕੇ ਤੇ ਫੇਰ ਹੀ ਆਂਦਾ ਪੈਲੀ ਵਾਹੁਣੀ ਆ, ਓਨੇ ਚਿਰ ਪੈਲੀ ਨਹੀਂ ਵਾਹੁਣੀ ਕੋਈ ਵੀ। ਲੈ ਵੀ ਫੌਜੀ ਸਾਹਿਬ, ਸਾਰੇ ਪਰਿਵਾਰ ਨੂੰ ਵਧਾਈਆਂ ਹੋਣ ਬਹੁਤ ਬਹੁਤ, ਮਹਾਰਾਜ ਤਰੱਕੀਆਂ ਦੇਵੇ। ਐਦਾਂ ਗਰਾਊਂਡਾਂ ਦੀਆਂ ਰੌਣਕਾਂ ਲਾਉਂਦੇ ਰਹੋ ਤੇ ਪਾਉਂਦੇ ਰਹੋ ਤੇ ਸਾਡੀ ਗਰਾਊਂਡ ਵਾਹੁੰਦੇ ਰਹੋ। ਬਸ ਹੁਣ ਇੱਕੋ ਸਾਡੇ ਤੋਂ ਘਾਟ ਰਹਿ ਗਈ ਚੀਜ਼ ਦੀ, ਅਕੈਡਮੀ ਸਾਡੀ ਓਪਨ ਹੋ ਗਈ ਹੈ, ਪੂਰੀ ਵਧੀਆ ਬਣ ਗਈ ਆ। ਬਸ ਹੁਣ ਕਿਤੇ ਰਿਹਾਇਸ਼ ਸਾਡੀ ਬਣ ਜੇ ਨਾ ਇੱਥੇ ਤੇ ਬੱਚੇ ਬੁੱਚੇ ਰੱਖਣ ਨੂੰ ਵਧੀਆ ਬਣ ਜੇ ਕੰਮ, ਫਿਰ ਤੇ ਧੰਨ ਧੰਨ ਹੀ ਹੋ ਜਾਣੀ ਆ। ਤੇ ਮਹਾਰਾਜ ਨੇ ਕਿਰਪਾ ਕਰਤੀ ਚਾਰੇ ਪਾਸਿਓਂ ਹੀ, ਬਸ ਰਿਹਾਇਸ਼ ਦੀ ਆ ਗੱਲ। ਹੁਣ ਪੁੱਛਦੇ ਸਰਪੰਚ ਨੂੰ ਜਾ ਕੇ। ਅੱਜ ਨਵੇਂ ਟਰੈਕਟਰ ਦੀ ਚੱਸ ਵੇਖੋ। ਉਹ ਅਗਲਿਆਂ ਪੈਸੇ ਲਾਏ ਵੇ, ਕਿਵੇਂ ਆਉਂਦਾ ਮਿੰਟੋ ਮਿੰਟ ਹੀ। ਫੌਜੀ ਸਾਹਿਬ ਨੇ ਇੱਕੋ ਗੱਲ ਕਹੀ, ਆਂਦੇ ਬਸ ਭਾਵੇਂ ਅੱਧੀ ਹਾਕ ਮਾਰੋ, ਟਰੈਕਟਰ ਤੁਹਾਡੇ ਤੇ ਹਾਜ਼ਰ ਆ, ਜਦੋਂ ਮਰਜ਼ੀ ਘਰੋਂ ਸਟਾਰਟ ਕਰਕੇ ਭਾਵੇਂ ਆਪੇ ਲੈ ਜਾਓ। ਲੈ ਵੀ ਮਿੱਤਰਾ, ਮੌਜਾਂ ਲੱਗ ਗਈਆਂ। ਹੁਣ ਟਰੈਕਟਰ ਟਰੂਕਟਰ ਆ ਗਿਆ ਪੂਰਾ ਘੈਂਟ ਆ।